ਕਿੱਥੇ ਉਹ ਦੂਜੇ ਪਾਸੇ ਅਕਾਲੀ ਨੇ, ਕਾਂਗਰਸੀ ਨੇ, ਭਾਜਪਾ ਵਾਲੇ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ। ਬਹੁਤ ਲੁੱਟਿਆ ਉਹਨਾਂ ਨੇ ਆਪਾਂ ਨੂੰ, ਬਹੁਤ ਕੁੱਟਿਆ ਉਹਨਾਂ ਨੇ ਆਪਾਂ ਨੂੰ। ਹੁਣ ਪਹਿਲੀ ਵਾਰ ਤੁਹਾਡਾ ਆਪਣਾ ਰਾਜ ਆਇਆ।
ਮੁੱਖ ਮੰਤਰੀ Bhagwant Mann ਨੇ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਅਤੇ BJP ਨੂੰ ਕੋਸਿਆ ਹੈ। ਇਲਜ਼ਾਮ ਲਾਇਆ ਕਿ ਇਹਨਾਂ ਧਿਰਾਂ ਨੇ ਮਿਲ ਕੇ ਪੰਜਾਬ ਨੂੰ ਲੁੱਟਿਆ ਹੈ। ਸੀਐਮ ਮਾਨ ਜਲੰਧਰ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਸੀ। ਭਰੋਸਾ ਦਿੱਤਾ ਕਿ ਆਪ ਸਰਕਾਰ ਜਲੰਧਰ ਦੀ ਨੁਹਾਰ ਬਦਲੇਗੀ।
ਕਿੱਥੇ ਉਹ ਦੂਜੇ ਪਾਸੇ ਅਕਾਲੀ ਨੇ, ਕਾਂਗਰਸੀ ਨੇ, ਭਾਜਪਾ ਵਾਲੇ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ। ਉਹਨਾਂ ਤੋਂ ਦੂਰ ਹੀ ਰਿਹਾ ਕਰੋ, ਹੱਥ ਨਾ ਹੀ ਮਿਲਾਇਆ ਕਰੋ ਵੀਰੋ। ਬਹੁਤ ਲੁੱਟਿਆ ਉਹਨਾਂ ਨੇ ਆਪਾਂ ਨੂੰ, ਬਹੁਤ ਕੁੱਟਿਆ ਉਹਨਾਂ ਨੇ ਆਪਾਂ ਨੂੰ। ਹੁਣ ਪਹਿਲੀ ਵਾਰ ਤੁਹਾਡਾ ਆਪਣਾ ਰਾਜ ਆਇਆ। ਇਹ ਕਿਉਂ ਮੈਨੂੰ ਗਾਲਾਂ ਕੱਢਦੇ ਆ? ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਸਾਰੇ। ਕਾਰਨ ਕਿ ਆਮ ਘਰਾਂ ਦੇ ਧੀਆਂ ਪੁੱਤ ਕਿਉਂ ਕੁਰਸੀਆਂ ਤੇ ਬਹਿ ਗਏ? ਮੈਂ ਤੁਹਾਡੇ ਵਰਗਾ, ਮੈਂ ਤੁਹਾਡਾ ਪੁੱਤ ਭਤੀਜਾ, ਮੈਂ ਤੁਹਾਡਾ ਛੋਟਾ ਵੱਡਾ ਭਾਈ ਆ। ਆਹੀ ਦੁੱਖ ਹੈ ਇਹਨਾਂ ਨੂੰ ਕਿ ਆਮ ਘਰਾਂ ਦੇ ਕਿਉਂ ਆ ਗਏ। ਇੱਥੇ ਤਾਂ ਅਸੀਂ ਬਹਿੰਦੇ ਹੁੰਦੇ ਸੀ, ਇਹਨਾਂ ਦਾ ਚੰਗਾ ਵਧੀਆ ਚੱਲ ਪਿਆ ਸੀ, ਤੋਰੀ ਫੁਲਕਾ ਇਹਨਾਂ ਨੇ ਵੰਡ ਲਿਆ ਸੀ ਪੰਜ ਪੰਜ ਸਾਲ, ਪੰਜ ਸਾਲ ਤੂੰ, ਪੰਜ ਸਾਲ ਮੈਂ, ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿਣਾ, ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ। ਲੋਕਾਂ ਕੋਲੇ ਕੋਈ ਰਾਹ ਨਹੀਂ, ਤੈਥੋਂ ਦੁਖੀ ਹੋ ਕੇ ਮੇਰੇ ਕੋਲੇ ਆਉਣਗੇ, ਮੈਥੋਂ ਦੁਖੀ ਹੋ ਕੇ ਤੇਰੇ ਕੋਲੇ ਜਾਣਗੇ, ਜਾਣਾ ਹੀ ਨਹੀਂ ਕਿਤੇ। ਪਰ ਇਹਨਾਂ ਨੂੰ ਪਤਾ ਨਹੀਂ ਸੀ ਕਿ ਇੱਕ ਤੀਜਾ ਵੀ ਹੈਗਾ ਮਹਿੰਦਰ ਮਾਸਟਰ ਦਾ ਮੁੰਡਾ ਜਿਹੜਾ ਆਊਗਾ ਹਿਸਾਬ ਲਊਗਾ ਤੁਹਾਡੇ ਤੋਂ। ਅਰਵਿੰਦ ਕੇਜਰੀਵਾਲ ਨੇ ਪਾਰਟੀ ਬਣਾਈ, ਉਹਨੇ ਆਮ ਲੋਕਾਂ ਨੂੰ ਕਹਿਤਾ ਆਜੋ ਆਜੋ ਰਾਜਨੀਤੀ ਚ ਇਹਨਾਂ ਨੂੰ ਹਰਾਈਏ। ਉਹ ਸਾਰੇ ਹੀ ਮਾਰੇ ਚੋਪੜ ਕੇ ਦੋ ਹਜ਼ਾਰ ਬਾਈ ਚ ਤੁਸੀਂ ਬਾਦਲ ਕੇ, ਮਜੀਠੀਏ, ਸਿੱਧੂ, ਮਲੂਕੇ, ਭੱਠਲਾਂ, ਪਤਾ ਨਹੀਂ ਕੌਣ ਕੌਣ ਹਰਾਤਾ। ਤਿੰਨ ਚਾਰ ਨੂੰ ਤਾਂ ਹਜੇ ਦੱਸਿਆ ਨਹੀਂ ਹੈਗਾ ਵੀ ਆਪਾਂ ਹਾਰ ਗਏ, ਵੀ ਕਿਤੇ ਦਿਮਾਗ ਤੇ ਬੋਝ ਨਾ ਪੈ ਜੇ। ਉਹਨਾਂ ਨੂੰ ਉਹੀ ਦੱਸੀ ਜਾਂਦੇ ਨੇ ਹਜੇ ਗਿਣਤੀ ਚੱਲੀ ਜਾਂਦੀ ਹੈ, ਗਿਣਤੀ ਚੱਲੀ ਜਾਂਦੀ ਹੈ, ਆਪਾਂ ਅੱਗੇ ਆ। ਆਹ ਹਾਲਾਤ ਨੇ ਇਹਨਾਂ ਦੇ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਆਪਣਾ ਚੋ ਆਪਣਾ ਚੋਣ ਨਿਸ਼ਾਨ ਹੀ ਬਾਹਲਾ ਵਧੀਆ। ਚੋਣ ਨਿਸ਼ਾਨ ਇੰਨਾ ਵਧੀਆ ਦੱਸਣ ਦੀ ਲੋੜ ਹੀ ਨਹੀਂ ਪੈਂਦੀ, ਮਾਵਾਂ ਭੈਣਾਂ ਨੂੰ ਤਾਂ ਦੱਸਣ ਦੀ ਬਿਲਕੁਲ ਹੀ ਲੋੜ ਨਹੀਂ ਪੈਂਦੀ। ਇਹ ਤਾਂ ਤੜਕੇ ਤੜਕੇ ਪੰਜ ਸਾਢੇ ਪੰਜ ਵਜੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ ਕਿੱਥੇ ਜੇ ਪਿਆ। ਪਰ ਤੁਸੀਂ ਬਹੁਤਾ ਖੁਸ਼ ਨਾ ਹੋ, ਲੋੜ ਪੈ ਜੇ ਇਹੋ ਜਿਹੇ ਵੇਲੇ ਵੀ ਭਾਲ ਲੈਂਦੀਆਂ ਨੇ ਕਿੱਥੇ ਜੇ ਪਿਆ। ਸੋ ਝਾੜੂ ਹੈ, ਇਹਦੇ ਨਾਲ ਆਪਾਂ ਪਹਿਲਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ, ਹੁਣ ਇਸ ਝਾੜੂ ਨਾਲ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ, ਪੂਰਾ ਹਿੰਦੁਸਤਾਨ।